ਜਿਸ ਤਰੀਕੇ ਦੇ ਨਾਲ ਕੱਲ੍ਹ ਉਹਨਾਂ ਨੇ ਆਪਦਾ ਜਲੂਸ ਕਢਾਇਆ, ਮੈਂ ਇਹਨੂੰ ਜਲੂਸ ਹੀ ਕਹੂੰਗਾ ਵੀ ਐਂ ਤਾਂ ਜਿਹੜੀਆਂ ਨੇ ਬੀਬੀਆਂ ਜਨਾਨੀਆਂ ਵੀ ਨਹੀਂ ਐਂ ਲੜਦੀਆਂ ਆਪਸ 'ਚ, ਜਿਵੇਂ ਉਹ ਮਿਹਣੋ ਮਿਹਣੀ ਹੋ ਰਿਹਾ ਸੀਗਾ, ਜਿਵੇਂ ਉਹ ਇਸ਼ਾਰੇ ਕਰ ਕਰਕੇ ਹੱਥ ਲਾ ਲਾ ਕੇ ਗੱਲਾਂ ਕਰ ਰਿਹਾ ਸੀ। ਮੈਂ ਤਾਂ ਕਈ ਵਾਰ ਸੋਚ ਕੇ ਹੈਰਾਨੀ ਹੁੰਦੀ ਹੈ ਵੀ ਯਾਰ ਮੁੱਖ ਮੰਤਰੀ ਦੇ ਗਰਿਮਾ ਨੂੰ ਜਿਹੜੀ ਇੱਕ ਅਹੁਦੇ ਦੀ ਇੱਕ ਹੁੰਦੀ ਆ ਉਹਨੂੰ ਖਤਮ ਕਰ ਰਿਹਾ ਹੈ। ਕਿਤੇ ਮੈਂ ਤਾਂ ਕੇਜਰੀਵਾਲ ਜੀ ਨੂੰ ਬੇਨਤੀ ਕਰੂੰਗਾ ਵੀ ਇਹਨੂੰ ਆ ਕੇ ਆਪਦੇ ਮੁੱਖ ਮੰਤਰੀ ਨੂੰ ਮਾੜਾ ਮੋਟਾ ਸਮਝਾਓ ਵੀ ਭਾਈ ਮੁੱਖ ਮੰਤਰੀ ਕੀ ਹੁੰਦਾ, ਮੁੱਖ ਮੰਤਰੀ ਦੇ ਕਿਹਾ ਜਾਂ ਜਿਹੜਾ ਹੈ ਮੁੱਖ ਮੰਤਰੀ ਦਾ ਵਿਵਹਾਰ ਹੋਣਾ ਚਾਹੀਦਾ। ਤੇ ਮਤਲਬ ਇਹ ਤਾਂ ਜਮੀ ਇੱਕ ਮਜ਼ਾਕ ਬਣਾ ਛੱਡਿਆ ਉਹਨੇ।
ਲੰਬੇ ਸਮੇਂ ਵਖਰੇਵੇਂ ਤੋਂ ਬਾਅਦ ਆਖਿਰਕਾਰ ਸੁਖਦੇਵ ਸਿੰਘ ਢੀਂਡਸਾ ਤੇ ਉਹਨਾਂ ਦੇ ਸਾਥੀ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਬਣ ਚੁੱਕੇ ਨੇ। ਸਾਡਾ ਪਰਮਿੰਦਰ ਢੀਂਡਸਾ ਮੌਜੂਦ ਨੇ। ਢੀਂਡਸਾ ਸਾਹਿਬ, ਇੱਕ ਵੱਡਾ ਦਿਨ ਹੈ ਅੱਜ ਦਾ, ਤੁਸੀਂ ਕਿਵੇਂ ਦੇਖਦੇ ਹੋ?
ਕਿ ਸਾਨੂੰ ਵੀ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੀ ਆਪਦੀ ਪਾਰਟੀ ਹੈ। ਹਾਂ ਠੀਕ ਹੈ, ਅਸੀਂ ਹੁਣ ਵੀ ਜਿਹੜੀ ਸਾਡੀ ਪਾਰਟੀ ਸੀ ਉਹ ਪੰਥਕ ਸਿਧਾਂਤਾਂ ਨੂੰ ਲੈ ਕੇ ਅਸੀਂ ਚੱਲੇ ਸੀ, ਉਹੀ ਵਿਚਾਰਧਾਰਾ ਹੈ ਅਕਾਲੀ, ਉਹੀ ਸੋਚ ਹੈ। ਪਰ ਜਦ ਦੋ ਇਕੱਠੇ ਹੁੰਦੇ ਆ ਤਾਂ ਉਹਦੇ ਨਾਲ ਮਜ਼ਬੂਤੀ ਮਿਲਦੀ ਹੈ। ਪਹਿਲਾਂ ਅਸੀਂ ਅੱਡ ਅੱਡ ਸੀ, ਹੁਣ ਇਕੱਠੇ ਹੋਣ ਨਾਲ ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਤਕੜਾ ਕਰਨ ਵਿੱਚ ਸਹਾਈ ਹੋਵਾਂਗੇ, ਸਾਡੀ ਇਹ ਕੋਸ਼ਿਸ਼ ਹੋਏਗੀ।
ਬਹੁਤ ਸਾਰੇ ਮਨਮੁਟਾਵ ਹੁੰਦੇ ਨੇ, ਪਰ ਵਖਰੇਵੇਂ ਹੁੰਦੇ ਨੇ, ਕਿਤੇ ਚਰਚਾ ਹੋਈ ਜਾਂ ਉਹ ਕੰਮ ਹੋਏ ਕਿਤੇ?
ਦੇਖੋ, ਚਰਚਾ ਤਾਂ ਹੁੰਦੀ ਹੈ, ਬਿਲਕੁਲ ਹੋਈ ਚਰਚਾ। ਕੁਛ ਜਿਹੜੇ ਨੇ ਦੂਰ ਵੀ ਹੋਏ ਨੇ, ਕੁਛ ਅਸੀਂ ਬਹਿ ਕੇ ਅੱਗੇ ਭਵਿੱਖ ਵਿੱਚ ਵੀ ਹੱਲ ਕਰ ਲਾਂਗੇ। ਤੇ ਹੋ ਸਕਦਾ ਸਾਰੀਆਂ ਗੱਲਾਂ ਸਾਰਿਆਂ ਦੀ ਫਿਰ ਮੰਨੀਆਂ ਵੀ ਨਹੀਂ ਜਾਂਦੀਆਂ ਹੁੰਦੀਆਂ, ਜਿਵੇਂ ਕਹੀਏ ਸਾਰੀਆਂ ਹੀ ਅਸੀਂ ਮਨਵਾ ਸਕਦੇ ਹਾਂ, ਤਾਂ ਕੁਛ ਜਿਹੜਾ ਹੈ ਆਪਦੀਆਂ ਕਿਸੇ ਨੂੰ ਥੋੜ੍ਹੀ ਕੁਛ ਗੱਲ ਛੱਡਣੀ ਪੈਂਦੀ ਹੈ, ਕਿਸੇ ਨੂੰ ਕੋਈ ਗੱਲ ਛੱਡਣੀ ਪੈਂਦੀ ਹੈ। ਪਰ ਮੇਜਰ ਸਾਡਾ ਜਿਹੜਾ ਹੈ ਉਹ ਵਖਰੇਵੇਂ ਉਹ ਦੂਰ ਹੋਏ ਨੇ। ਤੇ ਅਸੀਂ ਹੁਣ ਇਹੀ ਹੈ ਵੀ ਪਾਰਟੀ ਦੀ ਮਜ਼ਬੂਤੀ ਲਈ ਇਕੱਠੇ ਹੋ ਕੇ ਕੰਮ ਕਰਨਾ ਹੈਗਾ। ਪਾਰਟੀ ਮਜ਼ਬੂਤ ਹੋਊ ਤਾਂ ਪੰਜਾਬ ਲਈ ਅਸੀਂ ਕੁਛ ਕਰ ਸਕਦੇ ਹਾਂ, ਪੰਜਾਬ ਦੀ ਲੜਾਈ ਲੜ ਸਕਦੇ ਹਾਂ, ਪੰਜਾਬ ਦੇ ਕੋਈ ਮਸਲੇ ਹੱਲ ਕਰਵਾ ਸਕਦੇ ਹਾਂ। ਤੇ ਉਹ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੀ ਪੰਜਾਬ ਲਈ ਕੁਛ ਕਰ ਸਕਦੀ ਹੈ। ਨਹੀਂ ਬਾਕੀ ਜਿਹੜੀਆਂ ਸੈਂਟਰ ਵਾਲੀਆਂ ਪਾਰਟੀਆਂ ਨੇ ਉਹਨਾਂ ਨੂੰ ਪੰਜਾਬ ਨਾਲ ਕੋਈ ਜ਼ਿਆਦਾ ਸਰੋਕਾਰ ਨਹੀਂ ਹੈ, ਨਾ ਹੀ ਉਹਨਾਂ ਨੇ ਕਦੇ ਪਿਛਲੇ ਸਮੇਂ 'ਚ ਤੁਸੀਂ ਦੇਖੋ ਕੁਝ ਪੰਜਾਬ ਵਾਸਤੇ ਕੀਤਾ। ਉਹ ਸਿਰਫ ਪੰਜਾਬ ਨੂੰ ਇੱਕ ਸਿਆਸਤ ਵਾਸਤੇ ਇੱਕ ਪੌੜੀ ਤਾਂ ਵਰਤ ਸਕਦੇ ਨੇ, ਜਿਵੇਂ ਕੇਜਰੀਵਾਲ ਵਰਤ ਰਿਹਾ, ਪੰਜਾਬ ਦੇ ਪੈਸੇ ਖਰਚ ਕਰਕੇ ਆਪਦਾ ਪ੍ਰਚਾਰ ਦੇਸ਼ 'ਚ ਕਰ ਰਿਹਾ ਹੈ, ਪੰਜਾਬ ਨੂੰ ਜਿਹੜਾ ਹੈ ਦਿਖਾ ਕੇ ਵੀ ਅਸੀਂ ਪੰਜਾਬ ਸਰਕਾਰ ਬਣੀ, ਹੋਰ ਸੂਬਿਆਂ 'ਚ ਆਪਦੀ ਸਰਕਾਰ ਬਣਾਉਣ ਦੀ। ਉਹਨਾਂ ਵਾਸਤੇ ਪੰਜਾਬ ਇੱਕ ਜਿਹੜਾ ਜ਼ਰੀਆ ਹੈ, ਪੰਜਾਬ ਉਹਨਾਂ ਦਾ ਨਿਸ਼ਾਨਾ ਨਹੀਂ। ਅਕਾਲੀ ਦਲ ਦਾ ਨਿਸ਼ਾਨਾ ਵੀ ਪੰਜਾਬ ਹੈ, ਅਕਾਲੀ ਦਲ ਦਾ ਸਾਰਾ ਕੁਛ ਜਿਹੜਾ ਪੰਜਾਬ ਹੀ ਹੈ। ਇਸ ਕਰਕੇ ਉਹਨਾਂ ਦੀ ਸੋਚ ਕਦੇ ਇਹ ਐਡੀ ਪੰਜਾਬ ਪ੍ਰਤੀ ਹੋ ਨਹੀਂ ਸਕਦੀ। ਤਾਂ ਹੀ ਅਸੀਂ ਜਿਹੜਾ ਇਸੇ ਚੀਜ਼ ਲਈ ਵੀ ਅੱਜ ਪਾਰਟੀ ਨੂੰ ਮਜ਼ਬੂਤ ਕਰਨਾ ਜ਼ਰੂਰੀ ਹੈ, ਉਹਦੇ ਵਾਸਤੇ ਅਸੀਂ ਇਕੱਠੇ ਹੋਏ।
ਸੁਖਬੀਰ ਸਿੰਘ ਬਾਦਲ ਖੁਦ ਚੱਲ ਕੇ ਆਏ, ਤਮਾਮ ਲੀਡਰਸ਼ਿਪ ਆਈ ਆ, ਉਸ ਨੂੰ ਕਿਵੇਂ ਦੇਖਦੇ ਹੋ ਕਿ ਆਉਣਾ, ਇੱਕ ਮੈਸੇਜ ਸਟਰੋਂਗਲੀ ਦੇਣਾ?
ਦੇਖੋ, ਅਸੀਂ ਧੰਨਵਾਦੀ ਹਾਂ, ਉਹ ਆਏ ਨੇ। ਪਹਿਲਾਂ ਵੀ ਢੀਂਡਸਾ ਸਾਹਿਬ ਦੀ ਉਹਨਾਂ ਨਾਲ ਮੀਟਿੰਗ ਹੋਈ, ਉੱਥੇ ਸਾਰੇ ਚਰਚਾਵਾਂ ਹੋਈਆਂ ਤੇ ਉਦੋਂ ਬਾਅਦ ਹੀ ਜਿਹੜਾ ਹੈ ਇਕੱਠੇ ਹੋਣ ਦਾ ਫੈਸਲਾ ਕੀਤਾ। ਸਾਡੀ ਪਾਰਟੀ ਦੇ ਵਿੱਚ ਵੀ ਕਮੇਟੀ ਬਣੀ ਸੀ, ਉਸ ਕਮੇਟੀ ਦੀ ਰਿਪੋਰਟ ਆਈ ਹੈ, ਉਹ ਰਿਪੋਰਟ ਦੇ ਆਧਾਰ 'ਤੇ ਅਸੀਂ ਕਰ ਰਹੇ ਹਾਂ।
ਸਰਪ੍ਰਸਤ ਦੇ ਤੌਰ 'ਤੇ ਅੱਜ ਅਨਾਉਂਸ ਕਰਕੇ ਗਏ ਨੇ, ਖੁਦ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਇਹ ਗੱਲ ਕਹੀ ਗਈ ਹੈ ਕਿ ਢੀਂਡਸਾ ਸਾਹਿਬ ਦਾ ਇੱਕ ਅਹੁਦਾ ਬਹੁਤ ਉੱਚਾ ਹੈ ਤੇ ਉਹਨਾਂ ਸਰਪ੍ਰਸਤੀ ਦਿੱਤੀ ਜਾਵੇ।
ਠੀਕ ਉਹਦੇ ਲਈ ਵੀ ਅਸੀਂ ਧੰਨਵਾਦੀ ਹਾਂ ਵੀ ਆਖਰ ਪਾਰਟੀ ਦੇ ਵਿੱਚ ਕੋਈ ਮਾਣ ਮਿਲਦਾ ਹੈ ਤਾਂ ਬੰਦੇ ਨੂੰ ਖੁਸ਼ੀ ਤਾਂ ਹੁੰਦੀ ਹੈ। ਢੀਂਡਸਾ ਸਾਹਿਬ ਦਾ ਤਕਰੀਬਨ ਜੇ ਮੈਂ ਕਹਾਂ ਵੀ 50 ਸਾਲ ਤੋਂ ਉੱਤੇ ਦਾ, 55 ਸਾਲ ਦਾ ਸਫ਼ਰ ਹੋ ਗਿਆ ਅਕਾਲੀ ਦਲ ਦੇ ਵਿੱਚ, ਤੇ ਇਹ ਉਹਨਾਂ ਨੇ ਹੁਣ ਤੱਕ ਜਿਹੜਾ ਹੋਰ ਤਾਂ ਕਦੇ ਕਿਸੇ ਪਾਰਟੀ ਵੱਲ ਨਾ ਸੋਚਿਆ, ਉਹ ਤਾਂ ਆਜ਼ਾਦ ਜਿੱਤ ਕੇ ਅਕਾਲੀ ਦਲ ਵਿੱਚ ਆਏ ਸੀ। ਤੁਹਾਨੂੰ ਬਹੁਤ ਲੋਕਾਂ ਨੂੰ ਪਤਾ ਨਹੀਂ ਹੋਣਾ ਵੀ ਜਦ 72 ਦੇ ਵਿੱਚ ਜਦ ਗਿਆਨੀ ਜ਼ੈਲ ਸਿੰਘ ਦੀ ਸਰਕਾਰ ਬਣੀ, ਢੀਂਡਸਾ ਸਾਹਿਬ ਉਦੋਂ ਆਜ਼ਾਦ MLA ਜਿੱਤੇ ਸੀ। ਨਹੀਂ, ਆਮ ਲੋਕਾਂ ਦਾ ਸੁਭਾਅ ਹੁੰਦਾ ਵੀ ਜਿਹੜਾ ਹੈ ਹਾਕਮ ਪਾਰਟੀ ਵੱਲ ਭੱਜਦੇ ਆ। ਢੀਂਡਸਾ ਸਾਹਿਬ ਨੇ ਉਦੋਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤੀ ਸੀ, ਇਸੇ ਕਰਕੇ ਕੀਤੀ ਸੀ ਵੀ ਸਿਧਾਂਤਕ ਤੌਰ 'ਤੇ, ਵਿਚਾਰਧਾਰਕ ਤੌਰ 'ਤੇ ਅਕਾਲੀ ਸੀ। ਹੁਣ ਵੀ ਅੱਜ ਵੀ ਉਹੀ ਸਥਿਤੀ ਹੈ। ਹੋਰ ਕਦੇ ਅਸੀਂ ਨਾ ਸੋਚ ਸਕਦੇ ਸੀ, ਨਾ ਕਦੇ ਸੋਚਿਆ ਵੀ ਹੋਰ ਕਿਤੇ ਪਾਸੇ ਜਾਣ ਦਾ।
ਬੀਬੀ ਜਗੀਰ ਕੌਰ ਜਾਂ ਬਹੁਤ ਸਾਰੇ ਹੋਰ ਵੀ ਨੇ, ਉਹਨਾਂ ਨੂੰ ਤੁਸੀਂ ਵੀ ਆਪਣੇ ਵੱਲੋਂ ਅਪੀਲ ਕਰੋਗੇ ਨਾਲ ਆਉਣ ਦੀ, ਇਕੱਠੇ ਹੋਣ ਦੀ?
ਦੇਖੋ, ਅਸੀਂ ਤਾਂ ਸੁਖਬੀਰ ਜੀ ਨੇ ਵੀ ਅੱਜ ਗੱਲ ਕੀਤੀ ਹੈ, ਅਸੀਂ ਵੀ ਕਹਾਂਗੇ ਵੀ ਬੀਬੀ ਜੀ ਨੂੰ ਆਉਣਾ ਚਾਹੀਦਾ ਨਾਲ। ਠੀਕ ਹੈ, ਮਤਭੇਦ ਹੁੰਦੇ ਨੇ, ਸਾਡੇ ਵੀ ਸੀ, ਪਰ ਗੱਲ ਹੈ ਵੀ ਕਈ ਵਾਰ ਸਾਨੂੰ ਮਤਭੇਦਾਂ ਨੂੰ ਭੁਲਾਉਣਾ ਵੀ ਪੈਂਦਾ ਹੈ। ਕਈ ਕਿਸੇ ਮੌਕੇ 'ਤੇ ਸਾਨੂੰ ਵਡੇਰੇ ਜਿਹੜੇ ਹਿੱਤ ਨੇ ਉਹਨਾਂ ਨੂੰ ਦੇਖਣਾ ਪੈਂਦਾ ਹੈਗਾ, ਤਾਂ ਹੀ ਉਹੀ ਚੀਜ਼ ਨੂੰ ਉਹਨਾਂ ਨੂੰ ਵਿਚਾਰਨਾ ਚਾਹੀਦਾ।
ਅੱਜ ਦੇ ਬਜਟ ਬਾਰੇ ਜ਼ਰੂਰ ਗੱਲ ਕਰਾਂਗੇ, ਕਿਵੇਂ ਦੇਖਦੇ ਹੋ ਅੱਜ ਦੇ ਬਜਟ ਨੂੰ, ਕਿਉਂਕਿ ਤੁਸੀਂ ਸਰਕਾਰ 'ਚ ਰਹੇ ਹੋ, ਅਹਿਮ ਅਹੁਦਿਆਂ 'ਤੇ ਰਹੇ ਹੋ, ਬਜਟ ਪੇਸ਼ ਹੁੰਦਾ ਰਿਹਾ, ਪਰ ਅੱਜ ਦਾ ਬਜਟ ਕਿਵੇਂ?
ਤੇ ਬਜਟ ਕੁਛ ਨਹੀਂ, ਨਿਰਾ ਇੱਕ ਲਿਫਾਫਾ ਹੈ। ਤੁਸੀਂ ਉਹਨਾਂ ਤੋਂ ਪੁੱਛ ਲਓ ਵੀ ਪਿਛਲੇ ਬਜਟ ਦੇ ਵਿੱਚ ਜੋ ਤੁਸੀਂ ਡਿਵੈਲਪਮੈਂਟ ਲਈ ਜਾਂ ਸਕੀਮਾਂ ਲਈ ਪੈਸੇ ਰੱਖੇ ਸੀ, ਉਹਨਾਂ 'ਚ ਕਿੰਨੀਆਂ ਪੂਰੀਆਂ ਹੋਈਆਂ। ਮੈਂ ਸਮਝਦਾ ਜੇ ਉਹਨਾਂ ਨੇ ਪਿਛਲੇ ਵਾਰ 20 ਸਕੀਮਾਂ ਦਾ ਐਲਾਨ ਕੀਤਾ, ਇੱਕ ਇੱਕ ਸਕੀਮ ਵੀ ਮਸਾਂ ਪੂਰੀ ਹੋਈ ਹੋਣੀ ਹੈ, ਬਾਕੀ ਸਾਰੀਆਂ ਐਲਾਨ ਹੀ ਰਹਿ ਗਏ। ਉਹਨਾਂ ਸਾਰਾ ਨਿਸ਼ਾਨਾ ਸਿਰਫ ਇੱਕ ਇਸ਼ਤਿਹਾਰਬਾਜ਼ੀ ਰਹਿ ਗਈ ਹੈ। ਪੰਜਾਬ ਦੇ ਪੈਸੇ ਨੂੰ ਬਰਬਾਦ ਕਰ ਰਹੇ ਨੇ, ਜਿਹੜੀਆਂ ਗੱਲਾਂ ਨਹੀਂ ਕਰ ਰਹੇ ਉਹਨਾਂ ਦੀ ਇਸ਼ਤਿਹਾਰ ਦੇ ਰਹੇ ਨੇ। ਤੁਸੀਂ ਪਹਿਲੀ ਵਾਰ ਦੇਖਿਆ ਵੀ ਪਾਰਟੀ ਡਿਵੈਲਪਮੈਂਟ ਤੇ ਘੱਟ ਖਰਚ ਰਹੀ ਹੈ, ਇਸ਼ਤਿਹਾਰਬਾਜ਼ੀ ਤੇ ਜ਼ਿਆਦਾ ਖਰਚ ਕਰ ਰਹੀ ਹੈ। ਇਹ ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ ਵਿੱਚ। ਤੇ ਐਸੀ ਜਿਹੜੀ ਨਖਿੱਧ ਸਰਕਾਰ ਜਿਹੜੀ ਪੰਜਾਬ ਨੂੰ ਜਿਹੜਾ ਪੈਸੇ ਨੂੰ ਇਸ ਰੂਪ 'ਚ ਬਰਬਾਦ ਕਰ ਰਹੀ ਹੈ, ਦੂਜੇ ਦਿੱਲੀ ਦੇ ਮੁੱਖ ਮੰਤਰੀ ਨੂੰ ਝੂਟੇ ਦਵਾ ਰਹੀ ਹੈ ਜਹਾਜ਼ਾਂ ਦੇ ਉੱਤੇ, ਪੈਸਾ ਪੰਜਾਬ ਦਾ ਲੱਗ ਰਿਹਾ ਹੈਗਾ, ਪੰਜਾਬ ਲਈ ਕੁਛ ਨਹੀਂ। ਪੰਜਾਬ ਦੀਆਂ ਸੜਕਾਂ ਟੁੱਟੀਆਂ ਪਈਆਂ, ਪੰਜਾਬ ਦੇ ਵਿੱਚ ਹਸਪਤਾਲ, ਤੁਸੀਂ ਕਿਸੇ ਸਬ ਡਿਵੀਜ਼ਨ ਹਸਪਤਾਲ ਚਲੇ ਜਾਓ, ਕਿਸੇ ਜ਼ਿਲ੍ਹੇ ਦੇ ਹਸਪਤਾਲ ਚਲੇ ਜਾਓ, ਬੁਰਾ ਹਾਲ ਹੈ। ਉੱਥੇ ਡਾਕਟਰ ਪੂਰੇ ਨਹੀਂ, ਉੱਥੇ ਸਹੂਲਤਾਂ ਪੂਰੀਆਂ ਨਹੀਂ। ਕਲੀਨਿਕਾਂ ਦੀ ਗੱਲ ਕਰੀ ਜਾਂਦੇ, ਕਲੀਨਿਕ ਤੋਂ ਕਿਸੇ ਨੇ ਇਲਾਜ ਤਾਂ ਹਸਪਤਾਲ 'ਚ ਹੋਣਾ। ਇਲੇ ਕਲੀਨਿਕ is only ਕੋਈ ਕਿਸੇ ਦਾ ਸਿਰ ਦੁਖਦਾ ਹੈ, ਕੋਈ ਕਿਸੇ ਨੂੰ ਮਾੜੀ ਮੋਟੀ ਕੋਈ ਦਵਾਈ ਲੈਣੀ ਹੈ, ਕੋਈ ਇਹੋ ਜਿਹੇ ਛੋਟੇ ਮੋਟੇ ਜਿਹੜੀਆਂ ਬਿਮਾਰੀਆਂ ਵਾਸਤੇ ਹੁੰਦੇ ਨੇ ਕਲੀਨਿਕ। ਅਸਲ ਤਾਂ ਜਦ ਤੱਕ ਪੰਜਾਬ ਦੇ ਹਸਪੀਟਲ ਇਨਫਰਾਸਟ੍ਰਕਚਰ ਸਟਰੈਂਥਨ ਨਹੀਂ ਹੁੰਦਾ, ਓਨਾ ਚਿਰ ਪੰਜਾਬ ਦੇ ਲੋਕਾਂ ਨੂੰ ਨਿਜਾਤ।
ਬਿਹੇਵੀਅਰ ਬਾਰੇ ਕਿਵੇਂ ਦੇਖਦੇ ਹੋ? ਲਗਾਤਾਰ ਬਿਹੇਵੀਅਰ ਤੇ ਚਰਚਾਵਾਂ ਹੋ ਰਹੀਆਂ, ਬਹੁਤ ਸਾਰੇ ਲੀਡਰ ਉਸ ਦੇ ਉੱਤੇ ਸਵਾਲ ਵੀ ਚੁੱਕ ਰਹੇ ਆ, ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਯਾਦ ਕਰ ਰਹੇ ਆ।
ਦੇਖੋ, ਮੈਂ ਇਹ ਕਹੂੰਗਾ ਕਿ ਜਿਸ ਤਰੀਕੇ ਦੇ ਨਾਲ ਕੱਲ੍ਹ ਉਹਨਾਂ ਨੇ ਆਪਦਾ ਜਲੂਸ ਕਢਾਇਆ, ਮੈਂ ਇਹਨੂੰ ਜਲੂਸ ਹੀ ਕਹੂੰਗਾ ਵੀ ਐਂ ਤਾਂ ਜਿਹੜੀਆਂ ਨੇ ਬੀਬੀਆਂ ਜਨਾਨੀਆਂ ਵੀ ਨਹੀਂ ਐਂ ਲੜਦੀਆਂ ਆਪਸ 'ਚ, ਜਿਵੇਂ ਉਹ ਮਿਹਣੋ ਮਿਹਣੀ ਹੋ ਰਿਹਾ ਸੀਗਾ, ਜਿਵੇਂ ਉਹ ਇਸ਼ਾਰੇ ਕਰ ਕਰਕੇ ਹੱਥ ਲਾ ਲਾ ਕੇ ਗੱਲਾਂ ਕਰ ਰਿਹਾ ਸੀ। ਮੈਂ ਤਾਂ ਕਈ ਵਾਰ ਸੋਚ ਕੇ ਹੈਰਾਨੀ ਹੁੰਦੀ ਹੈ ਵੀ ਯਾਰ ਮੁੱਖ ਮੰਤਰੀ ਦੇ ਗਰਿਮਾ ਨੂੰ ਜਿਹੜੀ ਇੱਕ ਅਹੁਦੇ ਦੀ ਇੱਕ ਹੁੰਦੀ ਆ, ਉਹਨੂੰ ਖਤਮ ਕਰ ਰਿਹਾ ਹੈ ਕਿਤੇ। ਮੈਂ ਤਾਂ ਕੇਜਰੀਵਾਲ ਜੀ ਨੂੰ ਬੇਨਤੀ ਕਰੂੰਗਾ ਵੀ ਇਹਨੂੰ ਆ ਕੇ ਆਪਦੇ ਮੁੱਖ ਮੰਤਰੀ ਨੂੰ ਮਾੜਾ ਮੋਟਾ ਸਮਝਾਓ ਵੀ ਭਾਈ ਮੁੱਖ ਮੰਤਰੀ ਕੀ ਹੁੰਦਾ, ਮੁੱਖ ਮੰਤਰੀ ਦੇ ਕਿਹਾ ਜਾਂ ਜਿਹੜਾ ਹੈ ਮੁੱਖ ਮੰਤਰੀ ਦਾ ਵਿਵਹਾਰ ਹੋਣਾ ਚਾਹੀਦਾ। ਤੇ ਮਤਲਬ ਇਹ ਤਾਂ ਜਮੀ ਇੱਕ ਮਜ਼ਾਕ ਬਣਾ ਛੱਡਿਆ ਉਹਨੇ।
ਬਹੁਤ ਬਹੁਤ ਧੰਨਵਾਦ। ਸੋ ਪਰਮਿੰਦਰ ਢੀਂਡਸਾ ਸੀਗੇ ਜਿਹੜੇ ਚਰਚਾ ਕਰ ਰਹੇ ਤਮਾਮ ਮੁੱਦੇ ਲੈ ਕੇ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Chandigarh.